ਮੇਲੇ 'ਚ ਸਿਖਰ ਦੁਪਹਿਰੇ ਜਦੋਂ ਰਿੰਗ ਤੇ ਕਰਤੱਵ ਕਰਦੀਆਂ ਇਹਨਾਂ ਬੱਚਿਆਂ ਨੂੰ ਦੇਖਦਾ, ਮਨ ਵਿੱਚ ਕਈ ਸਵਾਲ ਉੱਠਦੇ ਨੇ। ਚਲੋ ਗੱਲਾਂ ਬਾਤਾਂ ਬਾਅਦ 'ਚ ਕਰਦੇ ਹਾਂ, ਦੇਖਦੇ ਹਾਂ ਮੇਲੇ ਦੀ ਰੌਣਕ। ਹਰ ਵਾਰ ਦੀ ਤਰ੍ਹਾਂ ਬੜੀ ਸ਼ਰਧਾ ਨਾਲ ਬੜਾ ਖੂਬ ਭਰਦਾ ਹੈ ਸਾਡੇ ਲਾਗੇ ਹੈ ਛਪਾਰ ਦਾ ਮੇਲਾ। ਇਸ ਮੇਲੇ ਨਾਲ ਯੁੱਗਾਂ ਪੁਰਾਣੇ ਪੀੜ੍ਹੀ ਦਰ ਪੀੜ੍ਹੀ ਚਾਅ ਜੁੜੇ ਹੋਏ ਨੇ, ਸ਼ਰਧਾ ਜੁੜੀ ਹੋਈ ਹੈ ਤੇ ਹਾਂ, ਸਿਆਸੀ ਪਾਰਟੀਆਂ ਵੀ ਇੱਥੇ ਆਉਂਦੀਆਂ ਨੇ। ਇੱਥੋਂ ਹੁੰਦਾ ਜੀ ਸਵਾਗਤ ਇਸ ਮੇਲੇ ਦਾ, ਇਸ ਪਿੰਡ ਦਾ। ਲਓ ਜੀ, ਚੱਲਦੇ ਹਾਂ, ਦੇਖਦੇ ਹਾਂ ਮੇਲਾ ਛਪਾਰ ਦਾ। ਮੇਲੇ ਦੀ ਰੰਗਤ ਖੁਸ਼ਬੂਆਂ ਦੇ ਨਾਲ ਸਵਾਗਤ ਕਰਦੀ ਹੈ ਤੇ ਹਾਂ, ਲੱਕੜੀ ਦੇ ਇਹਨਾਂ ਫੱਟੀਆਂ ਤੇ ਲਿਖਿਆ ਊੜਾ ਆੜਾ, ਯਾਨੀ ਕਿ ਸਾਡੀ ਗੁਰਮੁਖੀ ਲਿਪੀ ਸਾਨੂੰ ਸਾਡੇ ਪੁਰਾਣੇ ਆਪਣੇ ਆਪ ਨਾਲ ਜੋੜਦੀ ਹੈ। ਉਹਨਾਂ ਚਾਵਾਂ ਖੁਸ਼ੀਆਂ 'ਚ ਬੰਦਾ ਖੋ ਜਾਂਦਾ ਹੈ, ਮਗਨ ਹੋ ਜਾਂਦਾ ਹੈ, ਭੁੱਲ ਜਾਂਦਾ ਹੈ ਜ਼ਿੰਦਗੀ ਦੇ ਜੇਕਰ ਕੋਈ ਚਿੰਤਾਵਾਂ ਦੇ ਪਲ ਨੇ, ਕੁਝ ਫਿਕਰਾਂ ਦੇ ਪਲ ਨੇ, ਉਹ ਮੇਲੇ 'ਚ ਆ ਕੇ, ਇਸ ਮਸਤੀ 'ਚ ਆ ਕੇ ਉਹ ਗਾਇਬ ਹੋ ਜਾਂਦੇ ਨੇ। ਸੋਲਾਂ ਸਤੰਬਰ ਤੋਂ ਸ਼ੁਰੂ ਹੋਇਆ ਛਪਾਰ ਦਾ ਮੇਲਾ ਬਾਈ ਸਤੰਬਰ ਤੱਕ ਚੱਲੇਗਾ। ਇੱਥੇ ਵੱਖ-ਵੱਖ ਦੁਕਾਨਾਂ ਨੇ, ਵੱਖ-ਵੱਖ ਸਟਾਲ ਨੇ, ਜਿਸ ਵਿੱਚ ਮਠਿਆਈ, ਕੁਝ ਖਾਸ ਮਠਿਆਈਆਂ ਅਜਿਹੀਆਂ ਵੀ ਹੁੰਦੀਆਂ ਨੇ ਜੋ ਖਾਸ ਇਸ ਮੇਲੇ ਤੇ ਮਿਲਦੀਆਂ ਨੇ, ਪਰ ਕੁਝ ਨਵੇਂ ਜ਼ਮਾਨੇ ਦੀਆਂ ਵਿਦੇਸ਼ ਭੇਜਣ ਦੇ ਰਿਸ਼ਤਿਆਂ ਦੇ ਨਾਮ ਤੇ ਅਜਿਹੇ ਸਟਾਲ ਵੀ ਨਜ਼ਰ ਆਏ। ਚਲੋ ਖੈਰ, ਵਿਦੇਸ਼ ਜਾਣ ਵਾਲੀ ਗੱਲ ਹੈ ਜਿਹੜੀ, ਉਹਨੂੰ ਆਪਾਂ ਇੱਕ ਪਾਸੇ ਰੱਖਦੇ ਹਾਂ, ਗੱਲ ਦੇਸ਼ ਦੀ ਕਰਦੇ ਹਾਂ, ਮੇਲੇ ਦੀ ਕਰਦੇ ਹਾਂ। ਮੇਲੇ ਦੀ ਰੰਗਤ ਤੁਹਾਨੂੰ ਆਪਣਾ ਬਣਾ ਲੈਂਦੀ ਆ। ਤੁਸੀਂ ਇਹਨਾਂ ਰੰਗਾਂ ਦੇ ਵਾਕਿਫ ਹੁੰਦੇ ਹੋ, ਪਰ ਫਿਰ ਵੀ ਇਹ ਰੰਗ ਤੁਹਾਡੇ ਚਾਵਾਂ ਨੂੰ, ਤੁਹਾਡੀਆਂ ਸੱਧਰਾਂ ਨੂੰ ਚਾਰ ਚੰਦ ਲਗਾ ਦਿੰਦੇ ਨੇ। ਤੇ ਹਾਂ, ਜਿਹੜੀ ਗਰਮੀ ਤਪਦੀ ਧੁੱਪ ਹੈ ਨਾ, ਉਹਦੇ ਵਿੱਚ ਜਦੋਂ ਠੰਡੀ ਛਾਵੇਂ ਕਿਤੇ ਖੜ੍ਹਨ ਦਾ ਮੌਕਾ ਮਿਲਦਾ ਹੈ, ਉਹ ਵੀ ਬੜਾ ਸੁਹਾਵਣਾ ਹੁੰਦਾ ਹੈ। ਤੇ ਘਰ ਵਿੱਚ ਲੋੜੀਂਦੀਆਂ ਚੀਜ਼ਾਂ ਦੀ ਦੁਕਾਨਦਾਰੀ ਹੈ ਜਿਹੜੀ, ਉਹ ਵੀ ਖੂਬ ਚੱਲਦੀ ਹੈ। ਲਓ ਜੀ, ਝੂਲਿਆਂ ਦੀ ਗੱਲ ਕਰਦੇ ਹਾਂ। ਵੈਸੇ ਇਹਨਾਂ ਝੂਲਿਆਂ ਦੇ ਬਾਰੇ ਮੇਰੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਸੀ, ਆਖਰ ਇਹ ਇੰਸਟਾਲ ਕਿੰਨੇ ਕੁ ਦਿਨ ਪਹਿਲਾਂ ਕੀਤੇ ਜਾਂਦੇ ਆ, ਇਹ ਮਜ਼ਬੂਤ ਕਿੰਨੇ ਕੁ ਹੁੰਦੇ ਆ, ਤੇ ਇਸ ਤੋਂ ਇਲਾਵਾ ਇਹਨਾਂ ਝੂਲਿਆਂ ਦੀ ਏਜ ਕਿੰਨੀ ਕੁ ਹੁੰਦੀ ਆ। ਖੈਰ, ਕਈ ਤਰ੍ਹਾਂ ਦੇ ਨਾ ਸਵਾਲ ਮਨ ਵਿੱਚ ਆ ਜਾਂਦੇ ਹੁੰਦੇ ਆ, ਪਰ ਜਦੋਂ ਮੇਲੇ ਦੇ ਚਾਵਾਂ ਦੀ ਗੱਲ ਕਰਦੇ ਹਾਂ, ਉਦੋਂ ਬਹੁਤੇ ਮਨ ਵਿੱਚ ਸਵਾਲ ਨਹੀਂ ਉੱਠਦੇ ਹੁੰਦੇ ਤੇ ਨਾ ਹੀ ਉਹਨਾਂ ਸਵਾਲਾਂ ਦੇ ਜਵਾਬਾਂ ਦੀ ਲੋੜ ਹੁੰਦੀ ਹੈ। ਮੇਲਿਆਂ ਦਾ ਚਾਅ ਹੈ ਜਿਹੜਾ, ਉਹ ਡਿਫਰੈਂਟ ਹੁੰਦਾ ਹੈ।
ਮੈਂ ਤਾਂ ਇਹ ਕਹਿਣਾ ਕਿ ਲੱਕੀ ਲੋਕ ਹੁੰਦੇ ਆ ਜੋ ਇਸ ਤਰ੍ਹਾਂ ਦੇ ਮੇਲ ਮਿਲਾਪ ਦੇ ਵਿੱਚ ਵਿਚਰਦੇ ਆ, ਇਹਨਾਂ ਰੰਗਾਂ ਨੂੰ, ਜ਼ਿੰਦਗੀ ਦੇ ਇਹਨਾਂ ਪਲਾਂ ਨੂੰ ਮਾਣਦੇ ਆ। ਸੁਰੱਖਿਆ ਦੇ ਲਈ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਸੀ। ਮੇਲ ਵੀ, ਫੀਮੇਲ ਵੀ, ਪੁਲਿਸ ਆਫੀਸਰ ਤਾਇਨਾਤ ਸਨ ਤੇ ਉਹਨਾਂ ਨੇ ਇਸ ਰਸ਼ ਨੂੰ, ਲੋਕਾਂ ਦੇ ਸ਼ਰਧਾ ਵਾਲੇ ਇਸ ਇਕੱਠ ਨੂੰ ਤਰਤੀਬ ਦਿੱਤੀ ਹੋਈ ਸੀ। ਤੇ ਇਸੇ ਤਰ੍ਹਾਂ ਸਿਹਤ ਵਿਭਾਗ ਦੇ ਵੱਲੋਂ ਵੀ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਹਰ ਤਰ੍ਹਾਂ ਦੇ ਪ੍ਰਬੰਧ ਦੇਖਣ ਨੂੰ ਮਿਲ ਰਹੇ ਸਨ। ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ। ਤੇ ਇਸ ਤੋਂ ਬਾਅਦ ਅਸੀਂ ਚੱਲਦੇ ਹਾਂ ਦੂਸਰੀ ਐਂਟਰੀ, ਜਿੱਥੇ ਕਿ ਜੀ ਆਇਆਂ ਹੈ ਜੀ ਮੇਲਾ ਛਪਾਰ ਦੇ ਵਿੱਚ। ਖਾਸ ਤੌਰ ਤੇ ਇਹ ਪਾਸਾ ਹੈ ਲੰਗਰ ਵਾਸਤੇ। ਇਸੇ ਤਰ੍ਹਾਂ ਬੜੇ ਇੰਤਜ਼ਾਰ ਤੋਂ ਬਾਅਦ ਸ਼ਰਧਾ ਨਾਲ ਦਰਸ਼ਨ ਹੁੰਦੇ ਆ ਜੀ ਇਸ ਅਸਥਾਨ ਤੇ। ਮਨ ਦੀਆਂ ਮੁਰਾਦਾਂ ਨੇ ਜਿਹੜੀਆਂ, ਮਨ ਦੀਆਂ ਖੁਸ਼ੀਆਂ ਨੇ, ਮਨ ਦੇ ਚਾਅ ਨੇ ਜਿਹੜੇ, ਉਹ ਪੂਰੇ ਹੁੰਦੇ ਪ੍ਰਤੀਤ ਹੁੰਦੇ ਆ। ਫਿਰ ਸ਼ੁਰੂ ਹੁੰਦੀ ਹੈ ਜੀ ਬਾਹਰ ਬਾਜ਼ਾਰ ਦੀ ਰੌਣਕ ਹੈ, ਜੋ ਵੱਖ-ਵੱਖ ਤਰ੍ਹਾਂ ਦੇ ਬੱਚਿਆਂ ਦੇ ਵਾਸਤੇ ਟੁਆਇਜ਼ ਹੈ ਜਾਂ ਫਿਰ ਲੇਡੀਜ਼ ਦੇ ਵਾਸਤੇ ਬਹੁਤ ਸਾਰਾ ਸਮਾਨ ਹੈ। ਮੈਨੂੰ ਇਹ ਮਹਿਸੂਸ ਹੋਇਆ ਕਿ ਇਹ ਜਿੰਨਾ ਬਾਜ਼ਾਰ ਹੈ, ਜਿੰਨੀਆਂ ਦੁਕਾਨਾਂ ਨੇ ਇਹ, ਇਹਦੇ ਵਿੱਚ ਜ਼ਿਆਦਾਤਰ ਲੇਡੀਜ਼ ਦਾ ਸਮਾਨ ਹੈ ਅਤੇ ਬੱਚਿਆਂ ਦੇ ਟੁਆਇਜ਼ ਨੇ। ਮੇਲ ਦੇ ਵਾਸਤੇ ਹੈ ਤਾਂ ਹੈ, ਪਰ ਜ਼ਿਆਦਾ ਕੁਛ ਨਹੀਂ ਜਿਹੜਾ ਇਹ ਮਾਰਕੀਟ ਹੈ। ਹਾਂ, ਬੱਚਿਆਂ ਵਾਸਤੇ ਅਤੇ ਇਹ ਸਿੱਧੂ ਮੂਸੇਵਾਲੇ ਦੀ ਪ੍ਰਿੰਟਡ ਟੀ ਸ਼ਰਟ ਹੈ ਜਿਹੜੀ, ਉਹ ਖੂਬ ਵਿਕ ਰਹੀ ਹੈ, ਚੰਗੀ ਵੀ ਲੱਗੀ, ਕਿਉਂਕਿ ਬੱਚਿਆਂ ਨੂੰ ਬੜਾ ਕਰੇਜ਼ ਹੈ ਸਿੱਧੂ ਮੂਸੇਵਾਲਾ ਦੇ ਮਿਊਜ਼ਿਕ ਨਾਲ, ਉਸ ਦੀ ਆਵਾਜ਼ ਨਾਲ। ਸੇਮ ਇਸੇ ਤਰ੍ਹਾਂ ਮੈਨੂੰ ਵੀ, ਤੁਹਾਨੂੰ ਵੀ। ਖੈਰ, ਮੇਲੇ 'ਚ ਅੱਗੇ ਚੱਲਦੇ ਹਾਂ। ਇਹ ਝੂਲਿਆਂ ਦਾ ਇਸੇ ਤਰ੍ਹਾਂ ਇੱਕ ਕਹਿ ਦਈਏ ਕਿ ਵਗਦਾ ਵਹਾਓ ਵੇਗ ਹੈ ਜਿਹੜਾ, ਇਹ ਖੁਸ਼ੀ ਹੈ, ਉਹ ਇਸ ਮੇਲੇ ਦੀ ਤੁਹਾਨੂੰ ਆਪਣੇ ਨਾਲ ਜੋੜ ਲੈਂਦੀ ਆ। ਆ ਪਿੱਛੇ ਝੂਲਾ ਹੈ ਨਾ, ਇਹ ਜਦੋਂ ਪੂਰਾ ਸਰਕਲ ਲਗਾਉਂਦਾ ਹੈ, ਜਿਹੜੇ ਵਿੱਚ ਬੈਠੇ ਹੁੰਦੇ ਆ ਨਾ, ਮੈਨੂੰ ਥੋੜ੍ਹਾ ਜਿਹਾ ਫੀਲ ਵੀ ਹੋਇਆ ਵੀ ਉਹ ਕੀ ਮਹਿਸੂਸ ਕਰਦੇ ਹੋਣਗੇ, ਕਿੰਨਾ ਉਹਨਾਂ ਨੂੰ ਐਕਸਾਈਟਮੈਂਟ ਹੈ ਜਾਂ ਡਰ ਹੈ, ਕਿਉਂਕਿ ਇਹ ਸਰਕਲ ਬਿਲਕੁਲ ਪੂਰਾ ਹੁੰਦਾ ਹੈ, ਕੰਪਲੀਟ ਹੁੰਦਾ ਹੈ, ਉੱਪਰੋਂ ਚੱਕਰ ਕੱਢਦਾ ਹੈ ਅਤੇ ਉਹ ਇੱਕ ਵਾਰ ਤਾਂ ਪੁੱਠੇ ਹੋ ਜਾਂਦੇ ਆ। ਇਸੇ ਤਰ੍ਹਾਂ ਵੱਖ ਵੱਖ ਝੂਲੇ ਆ ਜੀ, ਹਰ ਝੂਲੇ ਦੀ ਆਪਣੀ ਆਪਣੀ ਐਕਸਾਈਟਮੈਂਟ ਹੁੰਦੀ ਹੈ। ਥੋੜ੍ਹਾ ਜਿਹਾ ਅਵੋਇਡ ਵੀ ਕਰਨਾ ਹੁੰਦਾ ਮਨ ਦੇ ਵਿੱਚ ਕਿ ਆਪਾਂ ਨਾ ਪੰਗਾ ਲਈਏ, ਪਰ ਜੇ ਪੰਗਾ ਬੰਦਾ ਲੈ ਵੀ ਲੈਂਦਾ ਤਾਂ ਵੀ ਕੋਈ ਮਾੜੀ ਗੱਲ ਨਹੀਂ। ਮੇਲੇ 'ਚ ਆਏ ਹਾਂ ਤਾਂ ਝੂਟੇ ਵਗੈਰਾ ਜਾਂ ਝੂਲੇ ਵਗੈਰਾ, ਇਹ ਚੀਜ਼ਾਂ ਨੇ ਜਿਹੜੀਆਂ, ਇਹ ਵੀ ਤਾਂ ਦੇਖਣੀਆਂ ਚਾਹੀਦੀਆਂ ਨੇ, ਇਹ ਵੀ ਤਾਂ ਇੰਜੋਏ ਕਰਨੇ ਚਾਹੀਦੇ ਨੇ ਵਿੱਚ ਬੈਠ ਕੇ, ਹੈ ਨਾ, ਰਾਈਡ ਕਰਨੀ ਚਾਹੀਦੀ ਆ। ਤੁਸੀਂ ਵੀ ਕੀਤੀ ਹੋਏਗੀ, ਹੋ ਸਕਦਾ ਕਈਆਂ ਦੇ ਮਨ ਵਿੱਚ ਅਜਿਹਾ ਹੁੰਦਾ ਹੈ, ਮਨ ਵਿੱਚ ਕਈ ਵਾਰ ਹੁੰਦਾ ਕਿ ਸ਼ਾਇਦ ਇੰਨੀ ਹਾਈਟ ਜਾਂ ਫਿਰ ਇੰਨਾ ਕੁਝ ਜਿਹੜਾ ਹੁੰਦਾ ਨਾ ਝੂਲਿਆਂ 'ਚ, ਆਪਣੇ ਮਨ 'ਚ ਇੱਕ ਵਹਿਮ ਜਾਂ ਡਰ ਜਿਹਾ ਹੁੰਦਾ। ਚਲੋ ਖੈਰ, ਆਪਣੀ ਆਪਣੀ ਮਰਜ਼ੀ ਹੈ। ਅਤੇ ਇਹ ਨੇ ਜੀ ਉੱਤਰ ਪ੍ਰਦੇਸ਼ ਤੋਂ, ਕਾਨਪੁਰ ਤੋਂ ਆਏ ਹੋਏ, ਇਹ ਖਾਸ ਮਠਿਆਈ ਹੈ, ਇਸ ਨੂੰ ਆਪਾਂ ਮਿੱਠੀ ਬੜਾ ਕੁਝ ਆਖਦੇ ਆ, ਵੱਖ ਵੱਖ ਨੇਮ ਨੇ ਅਤੇ ਇਹ ਵੀ ਲੋਕ ਘਰਾਂ ਨੂੰ ਲੈ ਕੇ ਆਉਂਦੇ ਆ। ਅਤੇ ਇਸ ਤੋਂ ਬਾਅਦ ਲਗਭਗ ਮੇਲੇ ਦੀ ਸਾਰੀ ਖੁਸ਼ੀ ਹੈ ਜਿਹੜੀ ਉਹ ਹੋਰ ਬਹੁਤ ਸਾਰੀਆਂ ਅਜਿਹੀਆਂ ਆਈਟਮਾਂ ਦੇ ਨਾਲ ਫਿਲਅਪ ਹੁੰਦੀ ਆ। ਯਾਨੀ ਕਿ ਹਰ ਮੋੜ 'ਤੇ, ਹਰ ਸਟਾਲ 'ਤੇ, ਹਰ ਦੁਕਾਨ 'ਤੇ ਤੁਹਾਨੂੰ ਜ਼ਿੰਦਗੀ ਭਰੀ ਹੋਈ ਮਿਲੇਗੀ। ਇਹ ਹੁਣ ਤੁਹਾਡੇ ਮਨ ਵਿੱਚ ਹੁੰਦਾ ਹੈ ਕਿ ਤੁਸੀਂ ਉਸ ਨੂੰ ਕਿਵੇਂ ਅਪਣਾਉਣਾ ਹੈ, ਤੁਸੀਂ ਉਸ ਨੂੰ ਕਿਵੇਂ ਰਿਸੀਵ ਕਰਨਾ ਹੈ। ਸੋ ਜ਼ਿੰਦਗੀ 'ਚ ਕਈ ਵਾਰ ਅਸੀਂ ਭੱਜਾਂ ਦੌੜਾਂ 'ਚ ਉਲਝੇ ਹੁੰਦੇ ਹਾਂ। ਸਾਡੀਆਂ ਹਰ ਇੱਕ ਦੀਆਂ ਆਪਣੀਆਂ ਆਪਣੀਆਂ ਟੈਨਸ਼ਨਾਂ ਨੇ, ਆਪਾਂ ਇਹ ਨਹੀਂ ਆਖ ਸਕਦੇ ਕਿ ਟੈਨਸ਼ਨ ਨਹੀਂ, ਪਰ ਉਹ ਟੈਨਸ਼ਨਾਂ ਮੇਲਿਆਂ 'ਚ ਆ ਕੇ ਖਤਮ ਹੋ ਜਾਂਦੀਆਂ ਨੇ। ਅਤੇ ਸਿੰਘਾਂ ਦੇ ਇਹ ਲੱਕੜੀ ਤੋਂ ਤਿਆਰ ਕੀਤੇ ਹੋਏ ਆਪਾਂ ਆਖ ਸਕਦੇ ਹਾਂ ਕਿ ਵਰਤਣ ਵਾਲੇ ਔਜ਼ਾਰ ਵੀ ਨੇ ਅਤੇ ਆਮ ਵਸਤਾਂ ਵੀ ਨੇ, ਅਤੇ ਇਹ ਵੀ ਬੜੀਆਂ ਮਨ ਨੂੰ ਭਾ ਗਈਆਂ। ਭਾ ਇਸ ਕਰਕੇ ਗਈਆਂ ਕਿਉਂਕਿ ਇਹ ਦੇਸੀ ਲੱਕੜੀ ਤੋਂ ਖੁਦ ਹੱਥੀਂ ਤਿਆਰ ਕੀਤੀਆਂ ਹੁੰਦੀਆਂ ਨੇ। ਬਾਕੀ ਆਹ ਭਾਈ ਸਿੰਘਾਂ ਦੇ ਔਜ਼ਾਰ ਹੁੰਦੇ ਆ, ਉਹਨਾਂ ਦੇ ਹਥਿਆਰ ਹੁੰਦੇ ਆ। ਅਤੇ ਹਾਂ, ਕਹਿੰਦੇ ਹੁੰਦੇ ਨਾ ਪਿੰਡਾਂ 'ਚ ਸਾਡੇ ਹੱਥ ਵਿੱਚ ਇੱਕ ਡਾਂਗ ਜ਼ਰੂਰ ਸਵੇਰੇ ਜਾਂ ਸ਼ਾਮ ਹੋਣੀ ਚਾਹੀਦੀ ਆ ਜਦੋਂ ਅਸੀਂ ਖੇਤਾਂ 'ਚ ਗੇੜਾ ਲਗਾਉਣ ਜਾਂਦੇ ਹਾਂ। ਇੱਕ ਤਰ੍ਹਾਂ ਦਾ ਇਹ ਛੋਟਾ ਜਿਹਾ ਹਥਿਆਰ ਹੁੰਦਾ ਆਪਣੀ ਸੇਫਟੀ ਦੇ ਵਾਸਤੇ, ਜਿਵੇਂ ਕੋਈ ਸੋਟਾ ਜਾਂ ਡਾਂਗ। ਅਤੇ ਮੇਲੇ ਦੇ ਅਖੀਰ ਦੇ ਵਿੱਚ ਇਹ ਭਾਈ ਸਾਹਿਬ ਜਿਹੜੇ ਬੱਸ 'ਤੇ ਕਿਤੇ ਜਾ ਰਹੇ ਸਨ, ਉੱਪਰ ਤੱਕ ਭਰੀ ਹੋਈ ਆ। ਮੈਂ ਕਿਹਾ ਚਲੋ ਇਹ ਵੀ ਇੱਕ ਸ਼ਾਟ ਹੈ ਵਿੱਚ ਆਪਾਂ ਰੱਖ ਲਈਏ। ਚੰਗਾ ਜੀ, ਫਿਰ ਮਿਲਦੇ ਹਾਂ ਕਦੇ, ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ।